ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਅਤੇ YouTube channel Arun Singla ਤੇ। ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਵਾਰ ਫੇਰ ਮੁਲਾਕਾਤ ਕਰਾ ਰਹੇ ਹਾਂ ਸਾਡੇ ਬਹੁਤ ਖਾਸ ਮਿੱਤਰ ਨਰੇਸ਼ ਗੁਪਤਾ ਜੀ, ਜਿਨ੍ਹਾਂ ਦੀ ਤੁਸੀਂ ਪਹਿਲਾਂ ਵੀ ਇੰਟਰਵਿਊ ਦੇਖੀ ਹੈ ਹੈਲਥ ਇੰਸ਼ੋਰੈਂਸ ਤੇ। ਬਹੁਤ ਉਸ ਇੰਟਰਵਿਊ ਨੂੰ ਵੀ ਸਰਾਹਿਆ ਗਿਆ ਔਰ ਬਹੁਤ ਉਹਦੀ ਸ਼ੇਅਰ ਹੋਏ, ਬਹੁਤ ਫੋਨ ਆਏ, ਬਹੁਤ ਫੋਨ ਕਾਲਸ ਆਈਆਂ, ਕੁਐਰੀ ਬਹੁਤ ਆਈ। ਅੱਜ ਇੱਕ ਬੜਾ ਖਾਸ ਮੁੱਦਾ ਵਿਸ਼ਾ G S T, ਜਿਹਨੂੰ ਵਿਰੋਧੀ ਪਾਰਟੀਆਂ ਗੱਬਰ ਸਿੰਘ ਟੈਕਸ ਵੀ ਕਹਿ ਦਿੰਦੀਆਂ ਸੀ, G S T ਤੇ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ ਵੀ G S T ਦੇ ਵਿੱਚ ਇੰਸ਼ੋਰੈਂਸ, ਖਾਸ ਕਰਕੇ ਸਾਡਾ ਟੌਪਿਕ ਰਹੂਗਾ ਇੰਸ਼ੋਰੈਂਸ, ਕਿਉਂਕਿ ਸਾਡੀ ਲਾਈਨ ਇੰਸ਼ੋਰੈਂਸ ਆ।
ਬਿਲਕੁਲ ਜੀ।
ਇੰਸ਼ੋਰੈਂਸ ਪ੍ਰੀਮੀਅਮ ਦੇ ਵਿੱਚ G S T ਦੇ ਵਿੱਚ ਕੀ ਕੀ ਇੰਪੈਕਟ ਹੋਇਆ? ਗੁਪਤਾ ਜੀ, ਸਵਾਗਤ ਹੈ ਤੁਹਾਡਾ ਜੀ।
Thank you Arun Singla ਜੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ Arun singla ਜੀ ਦੇ YouTube channel ਤੇ। ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਆਖਦਾ। ਸਿੰਗਲਾ ਜੀ, ਜਿਹੜਾ ਇੰਸ਼ੋਰੈਂਸ ਪ੍ਰੀਮੀਅਮ ਦੇ ਉੱਪਰ ਇੰਡੀਵਿਜੂਅਲ ਪਾਲਿਸੀ ਤੇ ਹੈਲਥ ਪਾਲਿਸੀਜ਼ ਦੇ ਉੱਪਰ ਅਠਾਰਾਂ ਪਰਸੈਂਟ G S T ਲੱਗਦਾ ਸੀਗਾ, ਉਹ ਸਰਕਾਰ ਨੇ ਬਾਈ ਤਰੀਕ ਬਾਈ ਨੌ ਦੋ ਹਜ਼ਾਰ ਪੱਚੀ ਤੋਂ ਜ਼ੀਰੋ ਪਰਸੈਂਟ ਕਰ ਦਿੱਤਾ ਹੈ।
ਜੀ,
ਬਹੁਤ ਵੱਡਾ ਇੰਪੈਕਟ ਪਏਗਾ ਜਿਹੜਾ ਕਿ ਅਠਾਰਾਂ ਪਰਸੈਂਟ G S T, ਮਤਲਬ ਮੰਨ ਲਓ ਕਿਸੇ ਵਿਅਕਤੀ ਦਾ ਵੀਹ ਹਜ਼ਾਰ ਰੁਪਏ ਪ੍ਰੀਮੀਅਮ ਸੀ ਤਾਂ ਛੱਤੀ ਸੌ ਰੁਪਏ ਸਿਰਫ G S T ਦੇ ਰੂਪ ਵਿੱਚ ਗਵਰਨਮੈਂਟ ਨੂੰ ਚਲਾ ਜਾਂਦਾ ਸੀ। ਤੇ ਆਮ ਆਦਮੀ ਦੀ ਆਮ ਆਦਮੀ ਦੀ ਪਹੁੰਚ ਦੇ ਵਿੱਚ ਇੰਸ਼ੋਰੈਂਸ ਆ ਜਾਏਗਾ ਆਲਮੋਸਟ ਵੀਹ ਪਰਸੈਂਟ ਦੇ ਨਜ਼ਦੀਕ।
ਮਤਲਬ ਆਮ ਲੋਕਾਂ ਨੂੰ ਫਾਇਦਾ ਹੋ ਰਿਹਾ।
ਜੇ ਮੋਟਾ ਮੋਟਾ ਗੱਲ ਕਰੀਏ, ਅਠਾਰਾਂ ਪਰਸੈਂਟ ਨੂੰ ਜੇ ਆਪਾਂ ਮੋਟੇ ਤਰੀਕੇ ਨਾਲ ਗੱਲ ਕਰੀਏ ਤਾਂ ਵੀਹ ਪਰਸੈਂਟ ਦੇ ਲਗਭਗ ਪ੍ਰੀਮੀਅਮ ਸਸਤਾ ਹੋ ਜਾਏਗਾ।
ਵਾਹ ਜੀ। ਹੈਲਥ ਇੰਸ਼ੋਰੈਂਸ ਤੇ ਗੁਪਤਾ ਜੀ ਕਿੰਨਾ ਸੀਗਾ G S T ਇਸ ਤੋਂ ਪਹਿਲਾਂ?
ਅਠਾਰਾਂ ਪਰਸੈਂਟ ਸੀਗਾ G S T ਪਹਿਲਾਂ ਇੰਡੀਵਿਜੂਅਲ ਪਾਲਿਸੀ ਦੇ ਉੱਪਰ।
ਅਠਾਰਾਂ ਪਰਸੈਂਟ G S T। ਦਰਸ਼ਕੋ, ਅਠਾਰਾਂ ਪਰਸੈਂਟ G S T ਸੀਗਾ। ਮਤਲਬ ਜੇ ਕਿਸੇ ਦੀ ਹੈਲਥ ਇੰਸ਼ੋਰੈਂਸ ਦਾ ਵੀਹ ਹਜ਼ਾਰ ਪ੍ਰੀਮੀਅਮ ਬਣਦਾ ਤਾਂ ਛੱਤੀ ਸੌ ਰੁਪਏ ਦੇ ਲਗਭਗ, ਤਿੰਨ ਹਜ਼ਾਰ, ਬੱਤੀ ਸੌ, ਛੱਤੀ ਸੌ ਰੁਪਏ ਦੇ ਲਗਭਗ ਉਹਦਾ ਬਚਤ ਹੋ ਜਾਊਗੀ G S T ਤੋਂ।
ਹੈਲਥ ਬਚਤ ਹੋਊਗੀ। ਬਿਲਕੁਲ,
ਇੱਕ ਗੁਪਤਾ ਜੀ, ਹੋਰ ਜਾਣਕਾਰੀ ਦਰਸ਼ਕ ਜਿਹੜੇ ਚਾਹੁੰਦੇ ਸੀ ਵੀ ਜਿਵੇਂ ਮੰਨ ਲਓ ਕਿਸੇ ਨੇ ਪਹਿਲਾਂ ਪਾਲਿਸੀ ਲਈ ਹੈ, ਹੈਲਥ ਇੰਸ਼ੋਰੈਂਸ ਪਾਲਿਸੀ ਪਿਛਲੇ ਸਾਲ ਦੀ ਚੱਲ ਰਹੀ ਹੈ, ਮੇਰੀ ਚੱਲ ਰਹੀ ਹੈ ਨਾ, ਫੈਮਿਲੀ ਦੀ ਚੱਲ ਰਹੀ ਹੈ, ਤੇ ਉਹਨਾਂ ਨੂੰ ਉਹਨਾਂ ਨੂੰ ਵੀ ਫਾਇਦਾ ਹੋਊਗਾ ਅਗਾਂਹ ਜਦੋਂ ਉਹਨਾਂ ਦਾ ਰੀਨਿਊ ਆਊਗਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਉਹਨਾਂ ਨੂੰ ਵੀ ਫਾਇਦਾ ਹੋਊਗਾ ਜੀ। ਬਾਈ ਤਰੀਕ ਤੋਂ ਬਾਅਦ ਜਿੰਨਾ ਵਿਅਕਤੀਆਂ ਦੀ ਰੀਨਿਊਅਲ ਆਊਗੀ ਪਾਲਿਸੀ ਦੀ, ਉਹਨਾਂ ਨੂੰ ਜ਼ੀਰੋ G S T ਦੇ ਨਾਲ ਰੀਨਿਊਅਲ ਦੇ ਨਾਲ ਹੀ ਪੇ।
ਅੱਛਾ, ਉਹਨਾਂ ਨੂੰ ਜ਼ੀਰੋ ਜੀ। ਤੇ ਇੱਕ ਹੋਰ ਸਵਾਲ ਆ ਸਾਡਾ ਵੀ ਜੇ ਮੰਨ ਲਓ ਮੇਰਾ ਹੁਣ ਰੀਨਿਊਅਲ ਆ, ਅੱਜ ਹੈਗੀ ਆ ਚਾਰ ਤਰੀਕ, ਪੰਜ ਤਰੀਕ, ਤੇ ਕੱਲ ਨੂੰ ਮੇਰਾ ਰੀਨਿਊਅਲ ਆ, ਤੇ ਮੈਂ ਇਹਨੂੰ ਬਾਈ ਤੋਂ ਬਾਅਦ ਭਰ ਸਕਦਾ ਕਿ ਮੇਰੇ ਤੇ ਉਹ ਲਾਗੂ?
ਜੀ ਹੂੰ ਜੀ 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 ਹੂੰ ਭਰਿਆ ਤਾਂ ਦੇਖੋ ਬਾਈ ਤੋਂ ਬਾਅਦ ਜਾ ਸਕਦਾ, ਪਰ ਇੰਨੇ ਦਿਨ ਦੇਖੋ ਇਹ ਰਿਸਕ ਦੀ ਇੰਡਸਟਰੀ ਹੈ, ਇੰਨੇ ਦਿਨ ਰਿਸਕ ਕਸਟਮਰ ਨੇ ਬੀਅਰ ਕਰਕੇ ਰੱਖਣਾ ਹੈ।
ਜੀ ਨਹੀਂ, ਪਰ ਉਹ ਮੈਂ ਪੁੱਛਣਾ ਚਾਹੁੰਦਾ ਸੀ ਵੀ ਮੇਰਾ ਮੈਂ ਜੇ ਉਦੋਂ ਭਰੂੰਗਾ ਤਾਂ ਮੈਨੂੰ G S T ਮਾਫ ਹੋਊਗਾ ਕਿ ਉਹ ਮੈਨੂੰ ਮੇਰੇ ਤੇ G S T ਲੱਗੂਗਾ ਲੱਗੂਗਾ ਕਿਉਂਕਿ ਮੇਰੀ ਕਿਸ਼ਤ ਹੋਣਾ?
ਇੰਨੇ ਜੀ ਨਹੀਂ, G S T ਮਾਫ ਹੋਊਗਾ ਜੀ। ਅਠਾਰਾਂ ਬਾਈ ਤਰੀਕ ਤੋਂ ਬਾਅਦ G S T ਕਿਸੇ ਵੀ ਰੂਪ ਵਿੱਚ ਨਹੀਂ ਲੱਗੇਗਾ।
ਨਹੀਂ, ਜੇ ਮੈਂ ਮੇਰਾ ਹੁਣ ਪ੍ਰੀਮੀਅਮ ਹੋਣਾ ਪੰਦਰਾਂ ਸਤੰਬਰ ਨੂੰ ਆ, ਤੇ ਮੈਂ ਜੇ ਬਾਈ ਤੋਂ ਬਾਅਦ ਭਰੂੰਗਾ ਤਾਂ ਮੇਰਾ ਮਾਫ ਹੋਊਗਾ?
ਬਿਲਕੁਲ ਜੀ, ਬਿਲਕੁਲ ਮਾਫ ਹੋਊਗਾ ਜੀ, ਸੌ ਪਰਸੈਂਟ ਮਾਫ ਹੋਊਗਾ।
ਬਟ ਮੈਂ ਜੋ ਸੁਣਿਆ ਸੀ ਜਾਂ ਦੇਖਿਆ ਸੀ ਕਿਤੇ ਵੀ I R D A ਨੇ ਕਿਹਾ ਵੀ ਜੋ ਬਾਈ ਤਰੀਕ ਤੱਕ ਆ।
ਨਹੀਂ, ਉਹ ਫੇਕ ਨਿਊਜ਼ ਹੈ ਜਿਹੜੀ I R D A the travel ਕਰ ਰਹੀ ਹੈ। ਇਸ ਤਰ੍ਹਾਂ ਦੀ I R D A ਕੋਈ ਨਿਊਜ਼ ਨਹੀਂ ਦੇ ਸਕਦੀ।
ਬਾਈ ਤਰੀਕ ਤੋਂ ਬਾਅਦ ਜਿਹੜਾ G S T ਕੋਈ ਵੀ ਕਸਟਮਰ ਪ੍ਰੀਮੀਅਮ ਪੇ ਕਰੇਗਾ, ਉਹ ਜ਼ੀਰੋ ਹੀ ਹੋਏਗਾ ਉਹਨਾਂ ਦੇ।
ਅੱਛਾ, ਜੇ ਮੇਰਾ ਹੁਣ ਪ੍ਰੀਮੀਅਮ ਆ ਤਾਂ ਮੈਂ ਉਹਨੂੰ ਵੇਟ ਕਰਕੇ ਭਰਾਂ,
ਵੇਟ ਕਰ ਸਕਦੇ ਹੋ, ਬਟ ਰਿਸਕ ਕਸਟਮਰ ਦੇ ਉੱਪਰ ਹੀ ਰਹਿ ਜਾਏਗਾ।
ਰਿਸਕ ਕਸਟਮਰ ਦਾ ਰਹੂਗਾ।
ਉਸ ਟਾਈਮ ਹੋ ਸਕਦਾ ਹੈ ਇੰਸ਼ੋਰੇਬਲ ਨਾ ਰਵੇ ਕਸਟਮਰ।
ਸੋ
ਉਸ ਸਮੇਂ ਦੇ ਦੌਰਾਨ ਅਗਰ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਕਿਸੇ ਵੀ ਇੰਸ਼ੋਰੈਂਸ ਕੰਪਨੀ ਦੀ ਲਾਇਬਿਲਟੀ ਨਹੀਂ ਉਸ ਇੰਸ਼ੋਰੈਂਸ ਨੂੰ ਰੀਨਿਊ ਕਰਨ ਦੀ।
ਠੀਕ ਦਰਸ਼ਕੋ, ਸਾਡੀ ਤਾਂ ਇਹੀ ਤੁਹਾਨੂੰ ਸਾਰਿਆਂ ਨੂੰ ਮੇਰੇ ਲਈ ਇੱਕ ਸਲਾਹ ਹੋਊਗੀ ਵੀ ਜੇ ਤੁਹਾਡਾ ਪ੍ਰੀਮੀਅਮ ਡਿਊ ਆ ਤਾਂ ਉਹਨੂੰ ਜ਼ਰੂਰ ਭਰੋ।
ਜੀ, ਤਾਂ ਜ਼ਰੂਰ ਭਰੋ, ਕੋਈ ਦਿੱਕਤ ਨਹੀਂ।
ਥੋੜ੍ਹੇ ਜਿਹੇ ਪ੍ਰੀਮੀਅਮ ਪਿੱਛੇ ਕਈ ਦਫਾ ਆਪਣੀ ਕੋਈ ਪ੍ਰੋਬਲਮ ਆ ਜਾਂਦੀ ਆ ਤਾਂ ਤੁਹਾਡਾ ਰਿਸਕ ਕਵਰ ਖਤਮ ਹੋ ਜਾਊਗਾ ਉੱਥੇ।
ਉਹਦੇ ਲਈ ਇੱਕ ਹੋਰ ਮੈਂ ਮਤਲਬ ਮੇਰੇ ਵੱਲੋਂ ਪਰਸਨਲ ਰਾਏ ਹੈ, ਉਹ ਪ੍ਰੀਮੀਅਮ ਨੂੰ ਕੁਆਟਰਲੀ, ਛਮਾਹੀ ਜਾਂ ਸਾਲਾਨਾ ਮਤਲਬ ਦੀ ਬਜਾਏ ਥੋੜਾ ਬਹੁਤ G S T ਦੀ ਆਪਦੀ ਬਚਤ ਉਸ ਤਰੀ ਰੂਪ ਵਿੱਚ ਕਰ ਸਕਦੇ, ਪਰ ਪ੍ਰੀਮੀਅਮ ਜ਼ਰੂਰ ਭਰੋ।
ਗੁੱਡ ਗੁੱਡ ਗੁੱਡ।
ਮੇਰੀ ਐਡਵਾਈਸ ਇਹੀ ਹੋਊਗੀ।
ਦੋਸਤੋ, ਇਹ ਗੁਪਤਾ ਜੀ ਦਾ ਇਹ ਕਹਿਣਾ ਵੀ ਤੁਸੀਂ ਮੰਨ ਲਓ ਸਾਲਾਨਾ ਕਿਸ਼ਤ ਦੇ ਰਹੇ ਹੋ ਤਾਂ ਤੁਸੀਂ ਆਪਦਾ ਰਿਸਕ ਕਵਰ ਲੈਣ ਵਾਸਤੇ ਤੁਸੀਂ ਉਸ ਕਿਸ਼ਤ ਨੂੰ ਤਿੰਨ ਮਹੀਨਿਆਂ ਦੀ ਕਰ ਲਓ ਇੱਕ ਵਾਰੀ, ਤੇ ਤੁਹਾਡਾ G S T ਦਾ ਤਿੰਨ ਮਹੀਨਿਆਂ ਵਾਲੀ ਕਿਸ਼ਤ ਤੇ ਲੱਗੂ ਨਾ, ਜੇ ਵੀਹ ਹਜ਼ਾਰ ਕਿਸ਼ਤ ਆ ਤਾਂ ਪੰਜ ਹਜ਼ਾਰ ਤੇ ਲੱਗੂਗਾ, ਤੇ ਅਗਲੇ ਜੋ ਤੁਹਾਡੇ ਕੁਆਟਰ ਦੇ ਪ੍ਰੀਮੀਅਮ ਆਉਣਗੇ ਤਿੰਨ ਤਿੰਨ ਮਹੀਨਿਆਂ ਦੇ, ਉਹ ਤੇ ਤੁਹਾਡਾ G S T ਬਿਲਕੁਲ ਜ਼ੀਰੋ ਹੋ ਜਾਣਾ।
ਹਾਂ, ਬਿਲਕੁਲ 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 ਬਿਲਕੁਲ।
ਬਹੁਤ ਗੁਪਤਾ ਜੀ thank you, ਤੁਸੀਂ ਬਹੁਤ ਵਧੀਆ ਜਾਣਕਾਰੀ ਇਹ ਦਿੱਤੀ ਹੈ। ਇਹ ਬਹੁਤ ਵਧੀਆ ਜਾਣਕਾਰੀ ਗੁਪਤਾ ਜੀ ਦੀ ਵੀ ਤੁਸੀਂ ਆਪਦੀ ਕਿਸ਼ਤ ਨੂੰ ਮਤਲਬ ਕਨਵਰਟ ਕਰ ਲਓ ਮੰਥਲੀ, ਕੁਆਟਰਲੀ, ਹਾਫ ਈਅਰਲੀ ਦੇ ਵਿੱਚ, ਈਅਰਲੀ ਹੈ ਤਾਂ। ਤੇ ਗੁਪਤਾ ਜੀ, ਮੈਨੂੰ ਇੱਕ ਖਬਰ ਹੋਰ ਮਿਲ ਰਹੀ ਸੀ ਜਦੋਂ ਆਪਾਂ ਬੈਕ ਸਟੇਜ ਬੈਠੇ ਸੀ ਤਾਂ ਕਹਿ ਰਹੇ ਸੀ ਵੀ ਕੁਝ ਕੰਪਨੀਆਂ ਨੇ ਹੁਣੇ ਸ਼ੁਰੂ ਕਰਤਾ ਵੀ ਤੁਸੀਂ G S T ਨੇ ਹੁਣੇ ਸ਼ੁਰੂ ਕਰਤਾ ਵੀ ਤੁਸੀਂ ਬਾਈ ਤਰੀਕ ਦੀ ਬਜਾਏ ਤੁਸੀਂ ਅੱਜ ਹੀ ਸਾਡੇ ਤੋਂ ਪਾਲਿਸੀ ਲਓ ਤਾਂ ਅਸੀਂ ਤੁਹਾਨੂੰ ਸਾਰਾ ਵੇਵ ਕਰ ਦਿੰਦੇ ਹਾਂ G S T।
ਹਾਂ, ਦੋ ਕੰਪਨੀਆਂ
ਉਹਦੇ ਸੰਬੰਧ ਜਾਣਕਾਰੀ ਦਿਓ ਜੀ।
ਜੀ ਐਸ ਦੋ ਕੰਪਨੀਆਂ ਨੇ ਹਲੇ ਤੋਂ ਹੀ ਇਹ ਇਨੀਸ਼ੀਏਟਿਵ ਲੈ ਲਿਆ ਹੈ। ਉਹ ਦੋ ਕੰਪਨੀਆਂ ਨੇ ਸਟਾਰ ਹੈਲਥ ਤੇ ਕੇਅਰ ਹੈਲਥ।
ਜੀ।
ਉਹ ਕੰਪਨੀਆਂ ਕਹਿੰਦੀਆਂ G S T ਅਸੀਂ ਖੁਦ ਆਪਦੀ ਪਾਕਟ ਚੋਂ ਬੀਅਰ ਕਰਾਂਗੇ। ਅਪ ਟੂ ਬਾਈ ਜਿਹੜੀਆਂ ਵੀ ਪਾਲਿਸੀਜ਼ ਹੋਣਗੀਆਂ, ਉਹ ਨਵੇਂ ਬੀਮੇ ਦੇ ਲਈ ਉਹਨਾਂ ਨੇ G S T ਖੁਦ ਬੀਅਰ ਕਰਨ ਦੀ ਪੇਸ਼ਕਸ਼ ਕੀਤੀ ਹੈ।
ਸੋ ਦਰਸ਼ਕੋ, ਇਹ ਵੀ ਇੱਕ ਖੁਸ਼ਖਬਰੀ ਹੈ ਤੁਹਾਡੇ ਵਾਸਤੇ, ਤੁਹਾਨੂੰ ਕੋਈ ਬਾਈ ਤਰੀਕ ਦੀ ਵੇਟ ਕਰਨ ਦੀ ਜ਼ਰੂਰਤ ਨਹੀਂ ਵੀ ਮੈਂ ਉਦੋਂ ਹੀ ਲਵਾਂ ਯਾਰ ਕਿਉਂਕਿ G S T ਖਤਮ ਹੋ ਜਾਊਗਾ।
ਜੀ, ਵੇਟ ਕਰ।
ਨਵੀਂ ਪਾਲਿਸੀ ਜਿਹਨੇ ਵੀ ਲੈਣੀ ਹੈ ਉਹ ਹੁਣੇ ਪਾਲਿਸੀ ਜੇ ਲੈ ਲੈਂਦਾ ਤਾਂ ਕੰਪਨੀਆਂ ਕਹਿੰਦੀਆਂ ਅਸੀਂ ਬੀਅਰ ਕਰਾਂਗੇ ਤੁਸੀਂ ਜੇ ਸਾਡੇ ਤੋਂ ਪਾਲਿਸੀ ਲੈਂਦੇ ਆ।
ਬਿਲਕੁਲ ਜੀ।
ਜੋ ਅਠਾਰਾਂ ਪਰਸੈਂਟ G S T ਸੀਗਾ ਉਹ ਪਾਲਿਸੀ ਤੇ ਕੰਪਨੀ ਬੀਅਰ ਕਰੂਗੀ।
ਜੀ,
ਇਹ ਵੀ ਇੱਕ ਬਹੁਤ ਵਧੀਆ ਖੁਸ਼ਖਬਰੀ ਹੈ।
ਬਿਲਕੁਲ।
ਗੁਪਤਾ ਜੀ, ਹੋਰ ਕੁਝ ਸਾਡੇ ਦਰਸ਼ਕਾਂ ਨੂੰ ਜੇ ਕੁਝ ਤੁਸੀਂ ਇਹਦੇ ਸੰਬੰਧ ਚ ਕੁਝ ਐਡ ਆਨ ਕਰਨਾ ਚਾਹੁੰਦੇ ਹੋ ਤਾਂ ਅੱਛੀ ਚੀਜ਼।
ਇਹਦੇ ਸੰਬੰਧ ਵਿੱਚ ਮੇਰੀ ਤਾਂ ਹਰੇਕ ਕਸਟਮਰ ਨੂੰ ਇਹੀ ਗਾਈਡ ਹੋਊਗੀ, ਇੱਕ ਤਾਂ ਹੈਲਥ ਇੰਸ਼ੋਰੈਂਸ ਦਾ ਪ੍ਰੀਮੀਅਮ ਬਿਲਕੁਲ ਵੀ ਡਿਲੇ ਨਾ ਕਰੋ। G S T ਬੜੀ ਨੋਮੀਨਲ ਜਿਹੀ ਪਾਰਟ ਹੈ। ਜਿਨ੍ਹਾਂ ਦਾ ਕੋਈ ਵਿਅਕਤੀਆਂ ਦਾ ਪ੍ਰੀਮੀਅਮ ਡਿਊ ਹੈ, ਉਹ ਜ਼ਰੂਰ ਆਪਣਾ ਟਾਈਮਲੀ ਪੇ ਕਰੋ। ਉਹਦੇ ਲਈ ਆਪਸ਼ਨ ਇਹ ਹੋ ਸਕਦੀ ਹੈ ਵੀ ਤੁਸੀਂ ਉਹਨੂੰ ਤਿਮਾਹੀ ਜਾਂ ਛਮਾਹੀ ਕਰ ਸਕਦੇ ਹੋ। ਦੂਸਰੀ ਗੱਲ ਇਹ ਹੈ, ਜਿਨ੍ਹਾਂ ਵਿਅਕਤੀਆਂ ਨੇ ਹੁਣ ਇੰਸ਼ੋਰੈਂਸ ਲੈਣਾ ਹੈ ਤੇ ਬੈਸਟ ਟਾਈਮ ਹੈ ਉਹਨਾਂ ਦੇ ਲਈ ਇੰਸ਼ੋਰੈਂਸ ਪਰਚੇਜ਼ ਕਰਨ ਵਾਸਤੇ, ਕਿਉਂਕਿ ਹੁਣ ਕੰਪਨੀਜ਼ ਨੇ ਅੱਗੇ ਵੱਧ ਕੇ ਇਹ ਇਨੀਸ਼ੀਏਟਿਵ ਆਪਦੇ ਐਂਡ ਤੇ ਹੀ ਲਿਆ ਵੀ ਉਹ G S T ਦਾ ਪ੍ਰੀਮੀਅਮ ਖੁਦ ਬੀਅਰ ਕਰਨਗੇ।
ਦਰਸ਼ਕੋ, ਐਲ I C ਦੀ ਜੇ ਕੋਈ ਪਾਲਿਸੀ ਲੈਂਦਾ ਸੀ ਤਾਂ ਉਹਦੇ ਤੇ ਵੀ ਫਸਟ ਪ੍ਰੀਮੀਅਮ ਤੇ ਸਵਾ ਚਾਰ ਪਰਸੈਂਟ G S T ਸੀ ਔਰ ਰੀਨਿਊਅਲ ਤੇ ਵੀ ਤੁਹਾਨੂੰ ਸਵਾ ਦੋ ਪਰਸੈਂਟ G S T ਦੇਣੀ ਪੈਂਦੀ ਸੀ।
ਜੀ ਜੀ
ਇਹ ਵੀ ਬਾਈ ਤਰੀਕ ਤੋਂ ਬਾਅਦ ਖਤਮ ਹੋ ਰਿਹਾ ਔਰ ਬਹੁਤ ਵਧੀਆ ਇਨੀਸ਼ੀਏਟਿਵ ਆ। ਗੁਪਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਜਾਣਕਾਰੀ ਦੇਣ ਲਈ।
ਜੀ,
ਸਾਰੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ। ਸਾਡੇ YouTube channel, Facebook page ਨੂੰ ਕਿਰਪਾ ਕਰਕੇ ਲਾਈਕ ਕਰ ਦਿਓ, ਸਾਡੇ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਜੇ ਕਿਸੇ ਦੀ ਕੋਈ ਕੁਐਰੀ ਹੋਵੇ ਤਾਂ ਕਮੈਂਟ ਦੇ ਵਿੱਚ ਦੱਸਿਓ, ਹਰ ਇੱਕ ਕਮੈਂਟ ਦਾ ਅਸੀਂ ਤੁਹਾਨੂੰ ਜ਼ਰੂਰ ਜਵਾਬ ਦੇਵਾਂਗੇ। Thank you, ਸਤਿ ਸ਼੍ਰੀ ਅਕਾਲ।
Thank you.
Thank you Gupta.